ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇੰਡੀਆ ਦੇ ਅੰਦਰ Airtel, JIO ਅਤੇ Vi ਦੇ ਬਹੁਤ ਜ਼ਿਆਦਾ ਯੂਜ਼ਰ ਨੇ। ਇੰਡੀਆ ਦੇ ਜ਼ਿਆਦਾਤਰ ਲੋਕ ਵਧੀਆ ਨੈਟਵਰਕ ਸਰਵਿਸ ਦੇ ਲਈ ਇਹ ਤਿੰਨੇ ਕੰਪਨੀਆਂ ਦੇ ਉੱਪਰ ਹੀ ਡਿਪੈਂਡ ਨੇ। ਤੇ ਜੇਕਰ ਮੈਂ ਤੁਹਾਨੂੰ ਪੁੱਛਾਂ ਕਿ B S N L ਇਹ ਤਿੰਨੇ ਕੰਪਨੀਆਂ ਨੂੰ ਟੱਕਰ ਦੇ ਸਕਦਾ ਹੈ, ਇਹ ਟੌਪਿਕ ਦੇ ਉੱਤੇ ਤੁਸੀਂ ਕਾਫੀ ਜ਼ਿਆਦਾ ਵੀਡੀਓ ਵੀ ਦੇਖੀਆਂ ਹੋਣਗੀਆਂ ਪਿਛਲੇ ਦਿਨਾਂ ਦੇ ਵਿੱਚ। ਅੱਜ ਦੇ ਸਮੇਂ ਜੇਕਰ ਮੈਂ ਤੁਹਾਨੂੰ ਕਹਾਂ ਕਿ B S N L ਇਹਨਾਂ ਤਿੰਨੇ ਕੰਪਨੀਆਂ ਦਾ ਮੁਕਾਬਲਾ ਕਰ ਸਕਦਾ ਹੈ ਮਾਰਕੀਟ ਦੇ ਵਿੱਚ, ਤਾਂ ਇਹ ਤੁਹਾਨੂੰ ਸੁਣਨ ਦੇ ਵਿੱਚ ਥੋੜਾ ਜਿਹਾ ਮਜ਼ਾਕ ਤਾਂ ਜ਼ਰੂਰ ਲੱਗੇਗਾ, ਕਿਉਂਕਿ B S N L ਤੋਂ ਕੋਈ ਵੀ ਇਦਾਂ ਦੀ ਉਮੀਦ ਨਹੀਂ ਰੱਖਦਾ। ਪੂਰੇ B S N L ਦੇ ਇੰਡੀਆ ਦੇ ਵਿੱਚ ਸਿਰਫ ਪੰਜ ਪਰਸੈਂਟ ਹੀ ਯੂਜ਼ਰ ਨੇ। ਜਿਸ ਤਰ੍ਹਾਂ B S N L ਦੀ ਸ਼ਾਖ ਜਾਂ ਕੀ ਉਸ ਦਾ ਗ੍ਰਾਫ ਡਿੱਗਿਆ ਹੈ ਥੱਲੇ ਨੂੰ ਪਿਛਲੇ ਸਮੇਂ ਦੇ ਵਿੱਚ, ਉਹ ਅਸੀਂ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ। ਪਰ ਹਾਲ ਫਿਲਹਾਲ ਦੇ ਵਿੱਚ ਕੁਝ ਅਜਿਹਾ ਹੋਇਆ ਹੈ ਜਿਸ ਦੇ ਨਾਲ B S N L ਹੁਣ ਫਿਰ ਤੋਂ ਟ੍ਰੈਂਡਿੰਗ ਦੇ ਵਿੱਚ ਆ ਰਿਹਾ ਹੈ। ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਬਹੁਤ ਹੀ ਜਲਦੀ B S N L JIO ਨੂੰ ਰਿਪਲੇਸ ਕਰਕੇ ਉਸ ਦੀ ਜਗ੍ਹਾ ਲੈ ਲਵੇਗਾ। ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇੰਡੀਆ ਦੀਆਂ ਜਿਹੜੀਆਂ ਤਿੰਨ ਮਸ਼ਹੂਰ ਮੋਬਾਈਲ ਨੈਟਵਰਕਿੰਗ ਕੰਪਨੀਆਂ ਨੇ, Airtel, JIO ਤੇ Vi, ਇਹਨਾਂ ਨੇ ਸਾਰੇ ਆਪਣੇ ਪਲਾਨ ਵਧਾ ਦਿੱਤੇ ਨੇ ਜਾਂ ਕਿ ਇਹ ਮਹਿੰਗੇ ਕਰ ਦਿੱਤੇ ਨੇ। ਇਸ ਦਾ ਮਤਲਬ ਇਹ ਕਿ ਜਿਹੜਾ ਰੀਚਾਰਜ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਕਰਦੇ ਹੋ, ਉਸ ਦੇ ਵਿੱਚ ਇਹਨਾਂ ਨੇ ਸਤਾਈ ਪਰਸੈਂਟ ਤੱਕ ਦਾ ਵਾਧਾ ਕਰ ਦਿੱਤਾ ਹੈ। ਹੁਣ ਇੱਥੋਂ ਤੁਸੀਂ ਅੰਦਾਜ਼ਾ ਆਪ ਹੀ ਲਗਾ ਸਕਦੇ ਹੋ ਕਿ ਜੇਕਰ ਸਤਾਈ ਪਰਸੈਂਟ ਦਾ ਵਾਧਾ ਹੋਇਆ ਹੈ ਤੁਹਾਡੇ ਰੀਚਾਰਜ ਦੇ ਵਿੱਚ, ਤਾਂ ਇਸ ਦਾ ਮਤਲਬ ਇਹ ਹੈ ਕਿ ਜਿਹੜਾ ਰੀਚਾਰਜ ਤੁਸੀਂ ਪਹਿਲਾਂ ਸੌ ਦੇ ਵਿੱਚ ਕਰਵਾਉਂਦੇ ਸੀ, ਹੁਣ ਉਹ ਇੱਕ ਸੌ ਸਤਾਈ ਦੇ ਵਿੱਚ ਹੋਇਆ ਕਰੇਗਾ। ਹੁਣ ਆਪਾਂ ਆਉਂਦੇ ਹਾਂ ਜੀ ਉਹ ਗੱਲ ਤੇ ਕਿ ਇੱਕਦਮ ਇਹ ਕੰਪਨੀਆਂ ਨੇ ਆਪਣੇ ਡਾਟਾ ਪਲਾਨ ਕਿਉਂ ਮਹਿੰਗੇ ਕਰ ਦਿੱਤੇ। ਇਸ ਦੇ ਪਿੱਛੇ ਕਾਰਨ ਹੈ ਜੀ ਫਾਈਵ ਜੀ ਸਪੈਕਟਰਮ ਦੀ ਆਕਸ਼ਨ, ਯਾਨੀ ਕਿ ਇੰਡੀਆ ਦੀ ਸਰਕਾਰ ਨੇ ਫਾਈਵ ਜੀ ਸਪੈਕਟਰਮ ਦੀ ਨਿਲਾਮੀ ਕੀਤੀ ਸੀ, ਜਿਨ੍ਹਾਂ ਦੇ ਵਿੱਚ ਇਹ ਕੰਪਨੀਆਂ ਨੇ ਵੱਧ ਚੜ੍ਹ ਕੇ ਬੋਲੀ ਲਗਾਈ ਸੀ। ਤੇ ਇਹ ਤਿੰਨੇ ਵੱਡੀਆਂ ਕੰਪਨੀਆਂ ਨੇ, ਯਾਨੀ ਕਿ Airtel, JIO ਅਤੇ Vi ਨੇ ਫਾਈਵ ਜੀ ਸਪੈਕਟਰਮ ਦੇ ਵਿੱਚ ਇੱਕ ਪੁਆਇੰਟ ਪੰਜ ਲੱਖ ਕਰੋੜ ਰੁਪਏ ਇਨਵੈਸਟ ਕੀਤੇ ਨੇ ਹਾਲ ਫਿਲਹਾਲ ਦੇ ਵਿੱਚ। ਤੇ ਹੁਣ ਜ਼ਾਹਰ ਜਿਹੀ ਗੱਲ ਹੈ ਕਿ ਜੇਕਰ ਕੋਈ ਕੰਪਨੀ ਇੰਨਾ ਪੈਸਾ ਕਿਸੇ ਚੀਜ਼ ਦੇ ਉੱਪਰ ਲਗਾ ਰਹੀ ਹੈ, ਤਾਂ ਉਹ ਇਸ ਨੂੰ ਵਸੂਲੇਗੀ ਵੀ ਜ਼ਰੂਰ। ਇਹ ਪੈਸਾ ਵਸੂਲਿਆ ਜਾਵੇਗਾ ਜੀ ਸਾਡੇ ਵਰਗੇ ਆਮ ਕਸਟਮਰਾਂ ਤੋਂ। ਇੱਕ ਟਰਮੀਨੋਲੋਜੀ ਹੈ ਜਿਸ ਨੂੰ ਕਹਿੰਦੇ ਨੇ A R P U, ਯਾਨੀ ਕਿ ਐਵਰੇਜ ਰੈਵਨਿਊ ਪਰ ਯੂਜ਼ਰ, ਯਾਨੀ ਕਿ ਕੋਈ ਵੀ ਡਾਟਾ ਕੰਪਨੀ ਜਾਂ ਕਿ ਕੋਈ ਵੀ ਮੋਬਾਈਲ ਵਾਲੀ ਇਹ ਕੰਪਨੀ ਇੱਕ ਇਨਸਾਨ ਤੋਂ ਪ੍ਰਤੀ ਮਹੀਨੇ ਕਿੰਨੇ ਰੁਪਏ ਕਮਾਉਂਦੀ ਹੈ। ਇਹ ਚੀਜ਼ ਦਾ ਅੰਕੜਾ ਇਸ ਤਰ੍ਹਾਂ ਹੈ, ਜਿਵੇਂ ਕਿ JIO ਹੈ, ਇਸ ਦੇ ਲੱਖਾਂ ਕਰੋੜਾਂ ਯੂਜ਼ਰ ਨੇ ਇੰਡੀਆ ਦੇ ਵਿੱਚ। JIO ਆਪਣੇ ਇੱਕ ਯੂਜ਼ਰ ਤੋਂ ਇੱਕ ਮਹੀਨੇ ਦੇ ਵਿੱਚ ਤਕਰੀਬਨ ਇੱਕ ਸੌ ਇਕਿਆਸੀ ਰੁਪਏ ਕਮਾਉਂਦਾ ਹੈ। ਤੇ ਜੇਕਰ ਆਪਾਂ Airtel ਦੀ ਗੱਲ ਕਰੀਏ ਤਾਂ ਇਹ JIO ਤੋਂ ਵੀ ਕਿਤੇ ਜ਼ਿਆਦਾ, ਯਾਨੀ ਕਿ ਆਪਣੇ ਇੱਕ ਯੂਜ਼ਰ ਤੋਂ ਦੋ ਸੌ ਨੌਂ ਰੁਪਏ ਕਮਾਉਂਦਾ ਹੈ। ਇਸ ਰੇਸ ਦੇ ਵਿੱਚ Vi ਸਭ ਤੋਂ ਪਿੱਛੇ ਹੈ, ਇਹ ਆਪਣੇ ਯੂਜ਼ਰ ਤੋਂ ਸਿਰਫ ਇੱਕ ਸੌ ਪੈਂਤੀ ਰੁਪਏ ਕਮਾਉਂਦਾ ਹੈ। Airtel ਨੇ ਹੁਣ ਆਪਣਾ ਇੱਕ ਟਾਰਗੇਟ ਰੱਖਿਆ ਹੈ ਕਿ ਜਿਹੜਾ ਉਹ ਆਪਣੇ ਯੂਜ਼ਰ ਤੋਂ ਦੋ ਸੌ ਨੌਂ ਰੁਪਏ ਕਮਾਈ ਕਰਦਾ ਹੈ, ਇਹ ਇਸ ਨੂੰ ਵਧਾ ਕੇ ਤਿੰਨ ਸੌ ਰੁਪਏ ਕਰ ਦੇਵੇਗਾ। ਇਸ ਤਰ੍ਹਾਂ ਸਾਰੇ ਕੰਪਨੀਆਂ ਨੇ ਹੀ ਆਪਣੇ ਡਾਟਾ ਪੈਕ ਵਧਾ ਦਿੱਤੇ ਨੇ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਰੀਆਂ ਕੰਪਨੀਆਂ ਹੀ ਜਿਹੜੀਆਂ ਸਾਨੂੰ ਸਰਵਿਸ ਦਿੰਦੀਆਂ ਨੇ, ਹੁਣ ਇਹ ਸਰਵਿਸ ਦੇ ਬਦਲੇ ਸਾਡੇ ਤੋਂ ਹੋਰ ਜ਼ਿਆਦਾ ਪੈਸੇ ਲਿਆ ਕਰਨਗੀਆਂ ਤੇ ਇਹ ਵਾਧੂ ਪੈਸੇ ਸਾਨੂੰ ਦੇਣੇ ਵੀ ਪੈਣਗੇ, ਕਿਉਂਕਿ ਅੱਜ ਮੋਬਾਈਲ ਫੋਨ ਅਤੇ ਨੈਟਵਰਕਿੰਗ ਜਾਂ ਕਹੀਏ ਇੰਟਰਨੈਟ ਸਾਡੀ ਬੇਸਿਕ ਲੋੜ ਬਣ ਗਿਆ ਹੈ। ਹਾਲਾਂਕਿ ਇੰਡੀਆ ਦੇ ਵਿੱਚ ਹੁਣ ਨਵੇਂ ਮੋਬਾਈਲ ਯੂਜ਼ਰ ਨਹੀਂ ਬਣ ਰਹੇ, ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਹਰ ਇੱਕ ਇੰਡੀਅਨ ਦੇ ਕੋਲ ਹੀ ਫੋਨ ਆ ਚੁੱਕਿਆ ਹੈ। ਇਸ ਕਰਕੇ ਨਵੇਂ ਯੂਜ਼ਰ ਹੁਣ ਇੰਡੀਆ ਦੇ ਵਿੱਚ ਨਹੀਂ ਬਣ ਰਹੇ। ਤੇ ਇਹ ਕੰਪਨੀਆਂ ਇਸ ਕਰਕੇ ਇਹ ਪੈਸਾ ਲੈ ਰਹੀਆਂ ਨੇ ਕਿਉਂਕਿ ਜੇਕਰ ਇਹ ਪੈਸਾ ਨਹੀਂ ਲੈਣਗੀਆਂ ਤਾਂ ਇਹ ਆਪਣੀ ਸਰਵਿਸ ਨੂੰ ਹੋਰ ਜ਼ਿਆਦਾ ਐਕਸਪੈਂਡ ਨਹੀਂ ਕਰ ਪਾਉਣਗੀਆਂ। ਜਿਵੇਂ ਹੀ ਕੋਈ ਚੀਜ਼ ਅਪਡੇਟ ਹੁੰਦੀ ਹੈ ਤਾਂ ਇਹਨਾਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਇਹਨਾਂ ਨੂੰ ਵੀ ਆਪਣੀਆਂ ਉਹ ਚੀਜ਼ਾਂ ਜਾਂ ਕਹੀਏ ਉਹਦੇ ਨਾਲ ਦੇ ਸੌਫਟਵੇਅਰ ਜਾਂ ਹਾਰਡਵੇਅਰ ਨੂੰ ਅਪਡੇਟ ਕਰਨਾ ਪੈਂਦਾ ਹੈ, ਉਹਦੇ ਵਿੱਚ ਵੀ ਖਰਚਾ ਆਉਂਦਾ ਹੈ। ਜਿਵੇਂ ਕਿ ਹੁਣ ਸਾਰੀਆਂ ਕੰਪਨੀਆਂ ਕਹਿੰਦੇ ਨੇ ਕਿ ਉਹ ਆਪਣੇ ਯੂਜ਼ਰ ਨੂੰ ਫਾਈਵ ਜੀ ਨੈਟਵਰਕ ਦੇਣਗੇ। ਫਾਈਵ ਜੀ ਨੈਟਵਰਕ ਦੇਣ ਦੇ ਲਈ ਉਹਨਾਂ ਨੂੰ ਕਾਫੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕਾਫੀ ਜ਼ਿਆਦਾ ਪੈਸਾ ਇਨਵੈਸਟ ਕਰਨਾ ਪੈਂਦਾ ਹੈ ਕੰਪਨੀਆਂ ਨੂੰ, ਤੇ ਇਹ ਪੈਸਾ ਜਿਹੜਾ ਇਹ ਕੰਪਨੀਆਂ ਇਨਵੈਸਟ ਕਰਦੀਆਂ ਨੇ, ਇਹ ਕਸਟਮਰ ਦੇ ਵਿੱਚੋਂ ਹੀ ਕੱਢਦੀਆਂ ਨੇ। ਇਹੀ ਕਾਰਨ ਹੈ ਕਿ ਦਿਨ ਪ ਦਿਨ ਜਿਹੜੀਆਂ ਇਹ ਕੰਪਨੀਆਂ ਨੇ, ਜਿਹੜੇ ਆਪਣੇ ਰੇਟ ਨੇ ਰੀਚਾਰਜ ਵਗੈਰਾ ਦੇ ਜਾਂ ਸਰਵਿਸ ਵਗੈਰਾ ਦੇ, ਵਧਾ ਰਹੀਆਂ ਨੇ। ਹੁਣ ਇੱਥੇ ਹਰ ਇੱਕ ਇਨਸਾਨ ਸੋਚ ਰਿਹਾ ਹੈ ਕਿ ਕੀ ਉਹ ਇੰਨੇ ਮਹਿੰਗੇ ਮੋਬਾਈਲ ਸਰਵਿਸ ਤੋਂ ਕਿਸੇ ਤਰੀਕੇ ਦੇ ਨਾਲ ਬਚ ਸਕਦਾ ਹੈ। ਇਹੀ ਕਾਰਨ ਹੈ ਕਿ B S N L ਹੁਣ ਫਿਰ ਤੋਂ ਚਰਚਾ ਦੇ ਵਿੱਚ ਆ ਰਿਹਾ ਹੈ। ਜਿੱਥੇ ਇੱਕ ਪਾਸੇ ਇੰਡੀਆ ਦੀਆਂ ਵੱਡੀਆਂ ਟੈਲੀਕਾਮ ਕੰਪਨੀਆਂ ਆਪਣੇ ਪੈਕ ਮਹਿੰਗੇ ਕਰ ਰਹੀਆਂ ਨੇ, ਆਪਣੇ ਡਾਟਾ ਪੈਕ ਮਹਿੰਗੇ ਕਰ ਰਹੀਆਂ ਨੇ, ਉੱਥੇ B S N L ਹਜੇ ਵੀ ਪਹਿਲਾਂ ਵਾਲੇ ਰੇਟ ਦੇ ਉੱਪਰ ਹੀ ਟਿਕਿਆ ਹੋਇਆ ਹੈ। B S N L ਅੱਜ ਦੇ ਸਮੇਂ ਵੀ ਆਪਣੇ ਯੂਜ਼ਰ ਨੂੰ ਸਭ ਤੋਂ ਸਸਤਾ ਨੈਟਵਰਕ ਦਿੰਦਾ ਹੈ, ਪਰ ਪ੍ਰੋਬਲਮ ਇਹ ਹੈ ਕਿ B S N L ਅੱਜ ਤੱਕ ਫੋਰ ਜੀ ਨੈਟਵਰਕ ਵੀ ਚੰਗੀ ਤਰ੍ਹਾਂ ਪ੍ਰੋਵਾਈਡ ਨਹੀਂ ਕਰ ਸਕਿਆ। ਇੰਡੀਆ ਦੇ ਹਜੇ ਵੀ ਕਈ ਪਿੰਡ ਤੇ ਕਸਬੇ ਅਜਿਹੇ ਨੇ ਜਿੱਥੇ B S N L ਦਾ ਹਜੇ ਤੱਕ ਵੀ ਫੋਰ ਜੀ ਨੈਟਵਰਕ ਨਹੀਂ ਪਹੁੰਚਿਆ। ਪਰ B S N L ਦੇ ਕੋਲ ਇੱਕ ਐਡਵਾਂਟੇਜ ਹੈ, ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਕਸਟਮਰ ਰੂਰਲ ਏਰੀਆ ਦੇ ਵਿੱਚ ਨੇ। ਤੁਸੀਂ ਆਮ ਹੀ ਦੇਖਿਆ ਹੋਣਾ ਕਿ ਜ਼ਿਆਦਾਤਰ ਪੇਂਡੂ ਇਲਾਕਿਆਂ ਦੇ ਵਿੱਚ ਲੋਕਾਂ ਦੇ ਕੋਲ B S N L ਦਾ ਕਨੈਕਸ਼ਨ ਹੁੰਦਾ ਹੀ ਹੈ, ਤੇ B S N L ਦੂਰ ਦਰਾਡ ਦੇ ਇੰਡੀਆ ਦੇ ਕਈ ਅਜਿਹੇ ਏਰੀਏ ਨੇ ਜਿੱਥੇ ਅੱਜ ਤੋਂ ਕਈ ਸਾਲ ਪਹਿਲਾਂ ਪਹੁੰਚ ਚੁੱਕਿਆ ਹੈ, ਪਰ ਉੱਥੇ ਅੱਜ ਵੀ Airtel, JIO ਜਾਂ Vi ਨਹੀਂ ਪਹੁੰਚ ਸਕਿਆ। ਤੇ ਇੱਥੇ ਜੇਕਰ B S N L ਹੁਣ ਚਾਹਵੇ ਤਾਂ ਉਹ ਇੰਡੀਆ ਦੀ ਸਭ ਤੋਂ ਵੱਡੀ ਟੈਲੀਕਾਮ ਕੰਪਨੀ ਬਣ ਸਕਦਾ ਹੈ, ਪਰ ਇਸ ਦੇ ਲਈ B S N L ਨੂੰ ਬਹੁਤ ਜ਼ਿਆਦਾ ਸੀਰੀਅਸ ਹੋਣਾ ਪਵੇਗਾ ਤੇ ਇੰਡੀਆ ਦੀ ਸਰਕਾਰ ਨੂੰ ਵੀ B S N L ਦੇ ਉੱਪਰ ਕੰਮ ਕਰਨਾ ਪਵੇਗਾ, ਜਿਸ ਦੇ ਨਾਲ ਉਹ ਬਹੁਤ ਜਲਦੀ Airtel, JIO ਅਤੇ Vi ਨੂੰ ਪਿੱਛੇ ਛੱਡ ਦੇਵੇਗਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਕਿਹੜੇ ਕਾਰਨ ਨੇ ਜਿਨ੍ਹਾਂ ਦੇ ਕਾਰਨ ਇੰਨਾ ਵੱਡਾ ਟੈਲੀਕਾਮ ਨੈਟਵਰਕ ਜਾਂ B S N L ਕਿਵੇਂ ਇੰਨਾ ਜ਼ਿਆਦਾ ਪਿੱਛੇ ਚਲਿਆ ਗਿਆ? B S N L India ਦੇ ਅੰਦਰ ਇੱਕ ਅਕਤੂਬਰ ਸਨ ਦੋ ਹਜ਼ਾਰ ਨੂੰ ਲਾਂਚ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਨੌਂ ਤੱਕ ਪੂਰੇ ਇੰਡੀਆ ਦੇ ਵਿੱਚ B S N L ਦਾ ਬੋਲਬਾਲਾ ਸੀ। ਪਰ ਸਾਲ ਦੋ ਹਜ਼ਾਰ ਨੌਂ ਤੋਂ ਬਾਅਦ ਇੰਡੀਆ ਦੇ ਅੰਦਰ ਨਵੀਆਂ-ਨਵੀਆਂ ਟੈਲੀਕਾਮ ਕੰਪਨੀਆਂ ਲਾਂਚ ਹੁੰਦੀਆਂ ਨੇ ਤੇ ਉਹ ਬਹੁਤ ਵਧੀਆ ਸਰਵਿਸ ਦਿੰਦੀਆਂ ਨੇ ਆਪਣੇ ਕਸਟਮਰ ਨੂੰ। ਜਿਹੜੀਆਂ ਇਹ ਕੰਪਨੀਆਂ ਸੀ, ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਸੀ ਕਿ ਇਸ ਏਰੀਏ ਦੇ ਵਿੱਚ ਉਹਨਾਂ ਦੇ ਸਿਮ ਦੇ ਵਿੱਚ ਜਾਂ ਉਹਨਾਂ ਦੇ ਨੈਟਵਰਕ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਤਾਂ ਇਹ ਤੁਰੰਤ ਉਸ ਦੇ ਉੱਪਰ ਐਕਸ਼ਨ ਲੈਂਦੀਆਂ ਸੀ ਤੇ ਉਸ ਨੂੰ ਠੀਕ ਕਰਦੀਆਂ ਸੀ। ਇਹ ਕੰਪਨੀਆਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਕਰਕੇ ਬਹੁਤ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਪੂਰੇ ਇੰਡੀਆ ਦੇ ਵਿੱਚ ਛਾ ਜਾਂਦੀਆਂ ਨੇ। ਤੇ ਇਹ ਜਿਹੜੀਆਂ ਟੈਲੀਕਾਮ ਪ੍ਰਾਈਵੇਟ ਕੰਪਨੀਆਂ ਸਨ, ਇਹਨਾਂ ਦੀ ਸਪੀਡ ਉਸ ਸਮੇਂ B S N L ਤੋਂ ਕਿਤੇ ਜ਼ਿਆਦਾ ਵਧੀਆ ਸੀ ਤੇ ਇਹਨਾਂ ਦੀ ਕਾਲ ਵੀ ਬਹੁਤ ਘੱਟ ਡ੍ਰੌਪ ਹੁੰਦੀ ਸੀ B S N L ਦੇ ਮੁਕਾਬਲੇ। ਸਾਲ ਦੋ ਹਜ਼ਾਰ ਨੌਂ ਦੇ ਵਿੱਚ ਜਦੋਂ ਇੰਡੀਆ ਦੇ ਅੰਦਰ ਇੰਟਰਨੈਟ ਦਾ ਬੂਮ ਆਉਂਦਾ ਹੈ ਤਾਂ ਉਦੋਂ ਇਹ ਸਾਰੀਆਂ ਕੰਪਨੀਆਂ ਆਪਣੀ ਸਪੀਡ ਨੂੰ ਬਹੁਤ ਜ਼ਿਆਦਾ ਵਧਾ ਦਿੰਦੀਆਂ ਨੇ। ਪਰ ਇਹ ਸਮੇਂ ਦੇ ਵਿੱਚ B S N L ਨੇ ਆਪਣੇ ਨੈਟਵਰਕ ਦੇ ਉੱਪਰ ਕੰਮ ਨਹੀਂ ਕੀਤਾ, ਇਹਨਾਂ ਨੇ ਆਪਣੇ ਨੈਟਵਰਕ ਨੂੰ ਬਿਲਕੁਲ ਪਹਿਲਾਂ ਦੀ ਤਰ੍ਹਾਂ ਹੀ ਰੱਖਿਆ। B S N L ਦੇ ਨੈਟਵਰਕ ਦੇ ਉੱਪਰ ਜੇਕਰ ਕੋਈ ਉਸ ਸਮੇਂ ਵੀਡੀਓ ਚਲਾਉਂਦਾ ਸੀ ਤਾਂ ਸਿਰਫ ਉੱਥੇ ਬਫਰਿੰਗ ਹੀ ਆਉਂਦੀ ਸੀ। ਅੱਜ ਵੀ ਇੰਡੀਆ ਦੇ ਵਿੱਚ ਕਈ ਇਲਾਕੇ ਅਜਿਹੇ ਨੇ ਜਿੱਥੇ ਸਾਨੂੰ B S N L ਦੇ ਵਿੱਚ ਸੇਮ ਇਹੀ ਪ੍ਰੋਬਲਮ ਅੱਜ ਵੀ ਦੇਖਣ ਨੂੰ ਮਿਲਦੀ ਹੈ, ਪਰ ਉਹੀ ਜਗ੍ਹਾ ਦੇ ਉੱਪਰ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਦਾ ਨੈਟਵਰਕ ਬਿਲਕੁਲ ਵਧੀਆ ਚੱਲਦਾ ਹੈ। B S N L ਦੇ ਇਹੀ ਕਾਰਨਾਂ ਕਰਕੇ B S N L ਦਾ ਜਿਹੜਾ ਗ੍ਰਾਫ ਸੀ ਉਹ ਸਾਲ ਦਰ ਸਾਲ ਥੱਲੇ ਨੂੰ ਡਿੱਗਦਾ ਗਿਆ ਤੇ ਹਰ ਸਾਲ ਕਰੋੜਾਂ ਲੋਕ B S N L ਨੂੰ ਛੱਡ ਕੇ Airtel, JIO ਅਤੇ Vi ਦੇ ਵਿੱਚ ਕਨਵਰਟ ਹੁੰਦੇ ਗਏ। ਜੇਕਰ ਹੁਣ ਆਪਾਂ ਇੰਡੀਆ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਉੱਥੇ B S N L ਦੀ ਪਹੁੰਚ ਅੱਜ ਵੀ ਜ਼ਿਆਦਾ ਹੈ।
ਕਈ ਪਹਾੜੀ ਅਤੇ ਦੂਰ ਦਰਾਡ ਦੇ ਪਿੰਡ ਅਜਿਹੇ ਨੇ ਜਿੱਥੇ ਅੱਜ ਵੀ ਸਿਰਫ B S N L ਦਾ ਕਨੈਕਸ਼ਨ ਹੀ ਕੰਮ ਕਰਦਾ ਹੈ। ਅੱਜ ਦੇ ਸਮੇਂ B S N L plan ਕਰ ਰਿਹਾ ਹੈ ਕਿ ਉਹ ਸਾਲ ਦੋ ਹਜ਼ਾਰ ਚੌਵੀ ਦੇ ਲਾਸਟ ਤੱਕ ਪੂਰੇ ਇੰਡੀਆ ਦੇ ਵਿੱਚ ਫੋਰ ਜੀ ਨੈਟਵਰਕ ਪ੍ਰੋਵਾਈਡ ਕਰਵਾ ਦੇਵੇਗਾ ਤੇ ਸਾਲ ਦੋ ਹਜ਼ਾਰ ਪੱਚੀ ਤੱਕ ਉਹ ਸਾਰੇ ਫੋਰ ਜੀ ਨੈਟਵਰਕ ਨੂੰ ਫਾਈਵ ਜੀ ਦੇ ਵਿੱਚ ਕਨਵਰਟ ਕਰ ਦੇਵੇਗਾ। ਤੇ ਜੇਕਰ B S N L ਇਹ ਚੀਜ਼ ਨੂੰ ਪੂਰਾ ਕਰਦਾ ਹੈ ਤਾਂ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਜ਼ਿਆਦਾ ਯੂਜ਼ਰ B S N L ਦੇ ਵਿੱਚ ਕਨਵਰਟ ਹੋ ਜਾਣਗੇ। ਪਰ ਜੇਕਰ ਪਹਿਲਾਂ ਵਾਂਗੂ B S N L ਅੱਜ ਵੀ ਆਪਣੇ ਕਸਟਮਰ ਨੂੰ ਵਧੀਆ ਸਰਵਿਸ ਨਹੀਂ ਦੇਊਗਾ ਤਾਂ ਇੰਨੀ ਵਧੀਆ ਕੰਡੀਸ਼ਨ ਦੇ ਵਿੱਚ ਹੋਣ ਦੇ ਬਾਵਜੂਦ ਵੀ B S N L ਅੱਗੇ ਨਹੀਂ ਵੱਧ ਪਾਵੇਗਾ, ਕਿਉਂਕਿ ਇਹ ਮਹਿੰਗਾਈ ਦੇ ਸਮੇਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਉੱਪਰੋਂ ਜਦੋਂ ਡਾਟਾ ਪਲਾਨ ਵੱਧ ਚੁੱਕੇ ਨੇ ਤਾਂ ਉਹਨਾਂ ਨੂੰ ਕੋਈ ਹੱਲ ਨਹੀਂ ਦਿਸ ਰਿਹਾ। ਹੁਣ ਬਹੁਤ ਸਾਰੇ ਯੂਜ਼ਰ ਕਿਸੇ ਦੂਜੀ ਸਸਤੀ ਆਪਸ਼ਨ ਦੀ ਤਲਾਸ਼ ਦੇ ਵਿੱਚ ਨੇ ਤੇ ਇਹ ਦੂਜੀ ਸਸਤੀ ਆਪਸ਼ਨ ਉਹਨਾਂ ਦੇ ਲਈ B S N L ਹੋ ਸਕਦਾ ਹੈ। ਤੇ ਜੇਕਰ B S N L ਨੂੰ ਸਰਕਾਰ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਹੈਂਡਲ ਕਰ ਲੈਂਦੀ ਹੈ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਦੀ ਸਭ ਤੋਂ ਵੱਡੀ ਡਾਟਾ ਕੰਪਨੀ ਬਣ ਜਾਵੇਗੀ। ਪਰ ਸ਼ੁਰੂ ਤੋਂ ਹੀ B S N L ਦੇ ਉੱਪਰ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ ਗਿਆ। ਇਸ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਦੇਖਣ ਨੂੰ ਮਿਲਦੀਆਂ ਰਹੀਆਂ ਥਾਂ-ਥਾਂ ਤੇ। ਜਦੋਂ ਪੂਰੀ ਦੁਨੀਆ ਦੇ ਵਿੱਚ ਥ੍ਰੀ ਜੀ ਨੈਟਵਰਕ ਆ ਚੁੱਕਿਆ ਸੀ, ਉਸ ਸਮੇਂ B S N L ਦੇ ਕੋਲ ਸਿਰਫ ਟੂ ਜੀ ਨੈਟਵਰਕ ਸੀ। ਅੱਜ ਜਦੋਂ ਪੂਰੀ ਦੁਨੀਆ ਦੇ ਵਿੱਚ ਫੋਰ ਜੀ ਤੋਂ ਲੈ ਕੇ ਫਾਈਵ ਜੀ ਨੈਟਵਰਕ ਆ ਚੁੱਕਿਆ ਹੈ ਤਾਂ ਅੱਜ ਵੀ B S N L ਕਈ ਜਗ੍ਹਾ ਦੇ ਉੱਪਰ ਸਿਰਫ ਥ੍ਰੀ ਜੀ ਨੈਟਵਰਕ ਹੀ ਦੇ ਰਿਹਾ ਹੈ ਤੇ ਹੁਣ ਕੁਝ ਕੁ ਥਾਵਾਂ ਨੇ ਜਿੱਥੇ B S N L ਨੇ ਥ੍ਰੀ ਜੀ ਨੂੰ ਅਪਡੇਟ ਕਰਕੇ ਫੋਰ ਜੀ ਕਰ ਦਿੱਤਾ ਹੈ। ਇਹ ਉਹ ਚੀਜ਼ਾਂ ਨੇ ਜਿਹੜੀਆਂ B S N L ਨੂੰ ਅੱਗੇ ਨਹੀਂ ਵਧਣ ਦਿੰਦੀਆਂ ਤੇ B S N L ਨੇ ਵੀ ਕਦੇ ਇਹਨਾਂ ਚੀਜ਼ਾਂ ਦੇ ਉੱਪਰ ਧਿਆਨ ਨਹੀਂ ਦਿੱਤਾ। B S N L company ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਡਿਲੇ ਦੇਖਣ ਨੂੰ ਮਿਲੇਗਾ। ਜੇਕਰ ਇੱਥੇ ਤੁਸੀਂ ਕੋਈ ਕੰਪਲੇਂਟ ਲਿਖਾਵੋਗੇ ਤਾਂ ਉਸ ਦੇ ਉੱਪਰ ਜਲਦੀ ਸੁਣਵਾਈ ਨਹੀਂ ਹੋਵੇਗੀ। B S N L ਦੇ ਕਸਟਮਰ ਕੇਅਰ ਨੂੰ ਜੇਕਰ ਤੁਸੀਂ ਕਾਲ ਲਗਾਉਂਦੇ ਸੀ ਤਾਂ ਉਹ ਇਸ ਤਰ੍ਹਾਂ ਤੁਹਾਡੇ ਨਾਲ ਰੂਡਲੀ ਗੱਲ ਕਰਦੇ ਸੀ ਜਿਵੇਂ ਕਿ ਉਹ ਤੁਹਾਡੇ ਕਸਟਮਰ ਹੋਣ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡਦੇ ਹੋਏ ਜੇਕਰ ਅੱਜ ਇੱਕ ਬਹੁਤ ਵਧੀਆ ਓਪਰਚੁਨਿਟੀ ਮਿਲੀ ਹੈ B S N L ਨੂੰ ਅੱਗੇ ਵਧਣ ਦੀ, ਤਾਂ ਇਸ ਦੇ ਵਿੱਚ B S N L ਨੂੰ ਆਪਣੀ ਮਾਰਕੀਟਿੰਗ ਦੇ ਉੱਪਰ ਵੀ ਬਹੁਤ ਜ਼ਿਆਦਾ ਕੰਮ ਕਰਨਾ ਪਵੇਗਾ ਤੇ B S N L ਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਪਵੇਗਾ ਆਪਣੀ ਕਸਟਮਰ ਸਰਵਿਸ ਦੇ ਉੱਪਰ। ਹਰ ਇੱਕ ਕਸਟਮਰ ਦੀ ਸਰਵਿਸ ਨੂੰ ਧਿਆਨ ਦੇ ਨਾਲ ਸੁਣ ਕੇ, ਉਹਦੀ ਕਾਲ ਨੂੰ ਧਿਆਨ ਦੇ ਨਾਲ ਸੁਣ ਕੇ ਉਸ ਨੂੰ ਸੌਰਟ ਆਊਟ ਕਰਨਾ ਪਵੇਗਾ ਜਲਦੀ ਤੋਂ ਜਲਦੀ। ਹੁਣ ਜਦੋਂ ਪ੍ਰਾਈਵੇਟ ਕੰਪਨੀਆਂ ਨੇ ਆਪਣੇ ਪੈਕ ਇੰਨੇ ਮਹਿੰਗੇ ਕਰ ਦਿੱਤੇ ਨੇ ਤਾਂ ਲੋਕ ਮੱਲੋ ਮੱਲੀ B S N L ਵੱਲ ਮੁੜਨ ਲੱਗੇ ਨੇ। ਹੁਣ B S N L ਨੂੰ ਆਪਣਾ ਫੋਰ ਜੀ ਨੈਟਵਰਕ ਹੋਰ ਜ਼ਿਆਦਾ ਵਧੀਆ ਕਰਨਾ ਪਵੇਗਾ ਤੇ ਆਪਣੀ ਕਸਟਮਰ ਸਰਵਿਸ ਨੂੰ ਹੋਰ ਜ਼ਿਆਦਾ ਇੰਪਰੂਵ ਕਰਨਾ ਪਵੇਗਾ। ਜੇਕਰ ਇਹ ਦੋ ਤਿੰਨ ਚੀਜ਼ਾਂ ਦੇ ਉੱਪਰ B S N L ਧਿਆਨ ਦੇ ਦਿੰਦਾ ਹੈ ਤਾਂ ਉਸ ਨੂੰ ਹਿੱਟ ਹੋਣ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਨਹੀਂ ਰੋਕ ਸਕਦਾ। ਇਹ B S N L ਦੇ ਕੋਲ ਬਹੁਤ ਵਧੀਆ ਮੌਕਾ ਹੈ ਆਪਣੀ ਸ਼ਾਖ ਨੂੰ ਬਚਾਉਣ ਦਾ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।